ਸੰਗਤ ਨਾਲ ਮੈਂ ਵਾਅਦਾ ਕਰਿਆ ਸੀ ਕਿ ਇੱਕ ਤਾਂ ਗੁਰਮਤਿ ਕੈਂਪ, ਇੱਕ ਦਸਤਾਰਾਂ ਦਾ ਕੈਂਪ, ਤੇ ਇੱਕ ਮੈਂ ਬੇਨਤੀ ਕਰੀ ਸੀ ਕਿ ਜਦੋਂ ਦਾਸ ਇਸ ਨਗਰ ਵਿੱਚ ਆਇਆ ਮੇਰਾ, ਕਿਉਂਕਿ ਚੋਰਾਂ ਦੀਆਂ ਯਾਰੀਆਂ ਚੋਰਾਂ ਨਾਲ ਹੁੰਦੀਆਂ ਨੇ, ਠੱਗਾਂ ਦੀਆਂ ਠੱਗਾਂ ਨਾਲ। ਮੈਂ ਕਿਹਾ ਵੀ ਮੇਰੀ ਯਾਰੀ ਮਹਾਂਪੁਰਸ਼ਾਂ ਨਾਲ ਹੀ ਆ, ਸਾਰਿਆਂ ਨਾਲ, ਸਾਰੀਆਂ ਸੰਪਰਦਾਵਾਂ ਦੇ ਮਹਾਂਪੁਰਸ਼। ਉਦਾਸੀਆਂ 'ਚ ਵੀ ਜਾਂਦੇ ਹਾਂ, ਨਿਰਮਲਿਆਂ 'ਚ ਵੀ ਜਾਂਦੇ ਹਾਂ, ਦਮਦਮੀ ਟਕਸਾਲ ਦੇ ਮਹਾਂਪੁਰਸ਼, ਮਸਤੂਆਣਾ ਸਾਹਿਬ, ਰਾੜਾ ਸਾਹਿਬ ਵਾਲੇ, ਕਿਉਂਕਿ ਕੀਰਤਨ ਦੀ ਸੇਵਾ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਮੋਣੀ, ਉਹਨਾਂ ਦੀ ਹੀ ਫੁਲਵਾੜੀ 'ਚੋਂ ਸੰਤ ਬਾਬਾ ਹਰਪ੍ਰੀਤ ਸਿੰਘ ਜੀ ਮਹਾਂਪੁਰਸ਼, ਇੱਦਾਂ ਹੀ ਉਹ ਮਹਾਂਪੁਰਸ਼ ਦਸਤਾਰਾਂ ਹੁੰਦੇ ਨੇ, ਜ਼ਿਆਦਾਤਰ ਕਾਲਾ ਚੋਲਾ ਉਹ ਪਾ ਕੇ ਰੱਖਿਆ ਕਰਦੇ ਸਨ। ਢੱਡਰੀਆਂ ਵਾਲੇ ਮਹਾਂਪੁਰਸ਼ਾਂ ਦਾ ਅੱਜ ਦੁਨੀਆ ਤੇ ਨਾਂ ਹੈ, ਉਹ ਮਹਾਂਪੁਰਸ਼ਾਂ ਤੇ ਵੀ ਉਹਨਾਂ ਦੀ ਕਿਰਪਾ। ਸੋ ਇਸ ਕਰਕੇ ਜਿੰਨੇ ਵੀ ਮਹਾਂਪੁਰਸ਼ ਆਏ ਹੋ, ਆਪ ਵਾਲੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਨ ਔਰ ਪੂਰੇ ਕਰਨ ਵਾਲੇ ਵੀ। ਜੇ ਬਚਨ ਕਰਿਆ ਸੀ ਕਿ ਸੰਥਿਆ ਕੈਂਪ ਲਗਾਵਾਂਗੇ।